ਲੈ ਵੀ ਦੁਨੀਆ ਦੀ ਤੁਹਾਨੂੰ ਸਭ ਤੋਂ ਛੋਟੀ ਗੱਡੀ ਜੇ ਆਪਾਂ ਕਹੀਏ ਵੀ ਦਿਖਾਉਣੇ ਆਗੇ, ਬਾਹਲੀ ਜ਼ਿਆਦਾ ਘੈਂਟ ਆ ਯਾਰ ਗੱਡੀ। ਕਾਹਦੀ ਆ ਬਸ ਇੱਕ ਵੀ ਜੇ ਯਾਰ ਕੋਈ ਬੰਦਾ ਹਨਾ, ਠੀਕ ਆ ਚਲੋ ਪੇਮੈਂਟ ਦੇ ਹਿਸਾਬ ਨਾਲ ਆਪਾਂ ਜ਼ਰੂਰ ਕਹਿੰਦੇ ਆ ਥੋੜੀ ਜਿਹੀ ਹਾਈ ਲੈਵਲ ਤੇ ਆ ਕੰਮ, ਪਰ ਖਰਚਾ ਕੁਛ ਨਹੀਂ ਹੈਗਾ।
ਖਰਚਾ ਵੀ ਕੁਛ ਨਹੀਂ।
ਤੇ ਬਾਕੀ ਇੱਕ ਚੀਜ਼ ਹੋਰ ਦੱਸਦਾ, ਜਿਵੇਂ ਬੱਚਿਆਂ ਨੂੰ ਯਾਰ ਸਕੂਟਰੀ ਜਾਂ ਮੋਟਰਸਾਈਕਲ ਵੱਡੇ ਵੱਡੇ ਜਿਹੜੇ ਹੁਣ B M W ਆ ਜਾਂ ਕਿੱਦਾਂ ਹਨਾ, ਵੀ ਉਹ ਯਾਰ ਬਾਈਕ ਨਾਲੋਂ ਤਾਂ ਨਾਲੇ ਸੇਫਟੀ ਆ, ਤੇ ਨਾਲੇ ਆਪਾਂ ਗੱਲ ਕਰਦੇ ਆ ਵੀ ਠੰਡ ਦੇ ਵਿੱਚ ਜਾਣਾ ਤਾਂ ਮਤਲਬ ਕਿ ਠੰਡ ਨਹੀਂ ਲੱਗਦੀ।
ਹੂੰ ਠੰਡ, ਮੀਂਹ, ਧੁੱਪ ਸਾਰੇ ਕਾਸੇ 'ਚ ਹੀ ਕੰਮ ਦਿੰਦੀ ਆ।
ਤੇ ਰਹੀ ਗੱਲ ਜਦੋਂ ਆਪਣੇ ਗਰਮੀਆਂ ਦੇ ਵਿੱਚ ਏਸੀ ਚੱਲਦਾ ਵੀਰੇ, ਤੇ ਬਾਈ ਹੁਣਾਂ ਨੇ ਗੱਡੀ ਇਹ ਲੈ ਕੇ ਆਏ ਹੋ।
ਏਸੀ ਚੱਲਦਾ।
ਹੋਰ ਵੀਰੇ ਕਿਵੇਂ ਹੋ?
ਵਧੀਆ ਵੀਰੇ।
ਵਧੀਆ।
ਹਾਂਜੀ
ਅੱਛਾ, ਤੇ ਮੈਨੂੰ ਐਂ ਦੱਸੋ ਬਾਈ, ਇਹ ਬੈਟਰੀ ਤੇ ਆ?
ਹਾਂਜੀ, ਫੁੱਲ ਇਲੈਕਟ੍ਰਿਕ ਹੈ ਜੀ।
ਅੱਛਾ, ਫੁੱਲੀ ਇਲੈਕਟ੍ਰਿਕ ਆ, ਓਕੇ।
ਹਾਂਜੀ,
ਦੋ ਚੱਕਿਆਂ ਨਾਲ ਖਿੱਚਦੇ ਆ ਜਾਂ ਫੋਰ ਬਾਈ ਫੋਰ ਆ, ਕੀ ਸਿਸਟਮ?
ਦੋ ਚੱਕਿਆਂ ਵਾਲਾ ਜੀ, rear rear wheel drive ਆ।
Okay, rear wheel drive ਆ, ਓਕੇ।
ਹਾਂਜੀ,
ਤੇ ਕੀ ਐਵਰੇਜ ਕੀ ਆ ਵੀਰੇ?
ਇਹ ਤਕਰੀਬਨ ਇੱਕ ਵਾਰ ਚਾਰਜ ਕਰਕੇ ਦੋ ਸੌ ਕਿਲੋਮੀਟਰ ਚੱਲ ਜਾਂਦੀ ਹੈ।
ਦੋ ਸੌ ਕਿਲੋਮੀਟਰ।
ਹਾਂਜੀ।
ਮੰਨ ਕੇ ਚੱਲੋ ਵੀ ਇੱਥੋਂ ਬਰਨਾਲਿਓਂ ਤੁਸੀਂ ਚਾਰਜ ਕਰ ਲਈ ਬਈ, ਚੰਡੀਗੜ੍ਹ ਜਾ ਕੇ ਵਾਪਸ ਪਟਿਆਲੇ ਆ ਜਾਓਗੇ।
ਨਹੀਂ, ਵਾਪਸ ਪਟਿਆਲੇ ਤਾਂ ਨਹੀਂ ਆ ਸਕਦੀ, ਮੰਨ ਲਓ ਚੰਡੀਗੜ੍ਹ ਪਹੁੰਚ ਪਹੁੰਚ ਜਾਂਦੀ ਹੈ ਆਰਾਮ ਨਾਲ।
ਹਾਂ, ਅੱਜ ਮੈਂ ਡੇਢ ਸੌ ਕਿਲੋਮੀਟਰ ਆਪਾਂ
ਹਾਂਜੀ,
ਇੱਕ ਸੌ ਸੱਤਰ ਪੈਂਦਾ ਆਪਾਂ ਨੂੰ।
ਕਹੀਏ ਇੱਥੋਂ ਚੰਡੀਗੜ੍ਹ, ਹਾਂ ਹਾਂ, ਮਤਲਬ ਕਿ ਚੰਡੀਗੜ੍ਹ ਚੱਲ ਜੂਗੀ।
ਪਹੁੰਚ ਜਾਂਦੀ ਹੈ ਚੰਡੀਗੜ੍ਹ ਆਰਾਮ ਨਾਲ। ਉੱਥੇ ਇੱਕ ਘਰੇ ਜਾ ਕੇ ਚਾਰਜ ਲਾ ਸਕਦੇ ਆਪਾਂ।
ਕਿੰਨੇ ਟਾਈਮ ਚਾਰਜ ਹੋ ਜਾਂਦੀ ਹੈ?
ਓਕੇ।
ਚਾਰਜ ਸਵਾ ਚਾਰ ਘੰਟਿਆਂ 'ਚ ਫੁੱਲ ਚਾਰਜ ਹੋ ਜਾਂਦੀ।
ਅੱਛਾ, ਸਵਾ ਚਾਰ ਘੰਟਿਆਂ ਦੇ ਵਿੱਚ ਫੁੱਲੀ ਚਾਰਜਰ ਹੋ ਜਾਂਦੀ ਹੈ, ਓਕੇ।
ਫੁੱਲ ਚਾਰਜ ਹੋ ਜਾਂਦੀ।
ਜਿਵੇਂ ਆਪਣੇ ਰਸਤੇ ਤਾਂ ਨਹੀਂ ਹੈਗੇ ਵਾਲੇ
ਘਰੇ ਆਮ ਮਤਲਬ ਜਿਹੜਾ ਆਪਣਾ ਪਾਵਰ ਪਲੱਗ ਹੁੰਦਾ, ਉਹਦੇ ਵਿੱਚ ਚਾਰਜ ਲੱਗਦੀ ਹੈ ਇਹ ਨੋਰਮਲ।
ਅੱਛਾ, ਮਤਲਬ ਕਿ ਨਾਰਮਲੀ।
ਜਿਹੜਾ ਹੀਟਰ ਪਲੱਗ ਹੋ ਗਿਆ ਆਪਣੇ ਪਾਵਰ ਪਲੱਗ ਵੱਡੇ, ਉਹਨਾਂ ਤੇ ਚਾਰਜ ਲੱਗ ਜਾਂਦੀ ਹੈ।
ਹਾਂ। ਅੱਛਾ, ਤੇ ਸਪੀਡ ਕੀ ਆ ਬਾਈ ਫੁੱਲੀ?
ਸਪੀਡ ਇਹਦੀ ਇੱਕ ਸੌ ਪੰਜ ਦੀ ਹੈ ਸਪੀਡ।
ਆਪਾਂ ਵਿੱਚ ਬਹਿ ਕੇ ਗੱਲ ਕਰੀਏ।
ਹਾਂਜੀ,
ਹੈਵੀ ਬਹੁਤ ਰੇਟ ਡੋਰ ਯਾਰ।
ਲੈ ਵੀ ਆਜੋ ਤੁਹਾਨੂੰ ਵਿੱਚੋਂ ਦਿਖਾਉਣੇ ਆ, ਤੇ ਬਾਹਲੀ ਜ਼ਬਰਦਸਤ ਆ। ਅੱਛਾ ਅੱਛਾ ਬਾਈ, ਫੋਰ ਸੀਟਰ ਆ।
ਫੋਰ ਸੀਟਡ ਹੈ।
ਬੱਲੇ, ਲੈ ਬਹਿ ਜਾ ਸੀ ਪਿੱਛੇ, ਉਹ ਲੰਘ ਇੱਕ ਮਿੰਟ। ਆ ਘੈਂਟ ਆ ਯਾਰ ਚੀਜ਼ ਬਾਬੇ।
ਪਹਿਲਾਂ ਫੋਰ ਲੱਗ ਕੇ ਮਿਲ ਗਈ ਨਾ ਸੀਟਾਂ।
ਇੱਕ ਮਿੰਟ ਲੈ।
ਥਾਰ ਵਾਲਾ ਕੰਮ ਹੈ ਇਹਦਾ।
ਅੱਛਾ, ਥਾਰ ਵਾਲਾ ਸਿਸਟਮ ਹੀ ਆ ਇਹ ਯਾਰ, ਬੜੀ ਖੁੱਲੀ ਡੁੱਲੀ ਆ ਹੈ ਇਹਦਾ ਚੱਲਦੀ ਦਾ।
ਹਾਂਜੀ
ਅੱਛਾ, ਸਟਾਰਟ ਹੋ ਗਈ ਬਾਈ।
ਹਾਂਜੀ, ਬਸ ਸਟਾਰਟ ਕੁਝ ਨਹੀਂ ਪਤਾ ਲੱਗਦਾ।
ਠੀਕ ਲੱਗਦਾ ਕੰਮ।
ਓ ਯਾਰ ਬੜੀ ਘੈਂਟ ਚੀਜ਼ ਆ ਯਾਰ ਆ ਤਾਂ। ਲੈ ਆ ਤਾਂ ਬਾਬੇ ਦੇਖੋ ਯਾਰ, ਇੰਟੀਰੀਅਰ ਹੀ ਬੜਾ ਸੋਹਣਾ ਯਾਰ, ਕਮਾਲ ਹੀ ਕੀਤੀ ਪਈ ਬਾਬੇ, ਕਿਆ ਬਾਤ ਆ। ਅੱਛਾ, ਇੱਧਰਲੀ ਬਾਈ ਵਿੰਡੋ ਖੁੱਲੀ ਹੈ ਨਾ। ਇੱਕ ਮਿੰਟ,
ਡੋਰ ਬਹੁਤ ਹੈਵੀ ਨੇ ਯਾਰ।
ਬੜੀ ਹੈਵੀ ਆ ਉਹ, ਸਹੀ ਗੱਲ ਆ, ਲੱਗੀ ਮਸਾਂ। ਅੱਛਾ, ਤੇ ਦੋ ਸੌ ਕਿਲੋਮੀਟਰ ਚੱਲਦੀ ਆ ਤੇ ਸਵਾ ਚਾਰ ਘੰਟੇ ਲੈਂਦੀ ਆ ਬਾਈ ਇਹ ਚਾਰਜ ਹੋਣ ਨੂੰ, ਤੇ
ਫੁੱਲ ਚਾਰਜ ਇੱਕ ਘੰਟੇ 'ਚ ਜੇ ਸਲੋ ਮਤਲਬ ਆਪਾਂ ਚਾਰਜ ਲਾ ਕੇ ਜਾਣਾ ਵੀ ਹੈ ਕਿਤੇ, ਇੱਕ ਘੰਟੇ 'ਚ ਵੀਹ ਪਰਸੈਂਟ ਹੋ ਜਾਂਦੀ ਹੈ।
ਇੱਕ ਘੰਟੇ 'ਚ ਵੀਹ ਪਰਸੈਂਟ ਹੋ
ਉਹਦੇ ਵਿੱਚ
ਜਿਵੇਂ ਉਹ ਪੰਪ ਜੇ
ਜਾਂਦੀ ਆ।
ਚਾਲੀ ਕਿਲੋਮੀਟਰ ਚੱਲ ਜਾਂਦੀ ਆ।
ਲੱਗੇ ਨੇ ਉਹਨਾਂ ਦੇ ਛੇਤੀ ਨਹੀਂ ਹੋਊ।
ਇੱਕ ਘੰਟਾ ਚਾਰਜ ਲਾ ਕੇ ਤੁਸੀਂ ਚਾਲੀ ਕਿਲੋਮੀਟਰ ਫੇਰ ਰਨਿੰਗ ਕਰ ਸਕਦੇ ਹੋ।
ਅੱਛਾ, ਤੇ ਏਅਰ ਬੈਗ ਵੀ ਨੇ ਬਾਈ?
ਹਾਂਜੀ, ਦੋ ਏਅਰ ਬੈਗ ਨੇ ਇਹਦੇ ਵਿੱਚ।
ਅੱਛਾ ਹਾਂ ਓਏ, ਆਹ ਦੇ ਡਰਾਈਵਰ ਤੇ ਕੋ ਡਰਾਈਵਰ ਸਾਈਡ ਬਾਈ ਏਅਰ ਬੈਗ।
ਆਹ ਸੀਗਾ ਇੱਥੇ ਸਟੀਅਰਿੰਗ ਤੇ ਆ ਗਿਆ।
ਓਕੇ, ਸਟੀਅਰਿੰਗ ਤੇ ਆ ਗਿਆ।
ਹਾਂਜੀ,
ਤੇ ਪ੍ਰਾਈਸ ਜਿਹੜੀ ਆਪਾਂ ਤੁਹਾਨੂੰ ਦੱਸੀਏ ਵੀ ਅੱਠ ਲੱਖ ਰੁਪਏ ਵੀਰੇ।
ਅੱਠ ਲੱਖ ਰੁਪਏ ਔਨ ਰੋਡ ਪਈ ਸੀਗੀ ਤੇ ਹੁਣ ਘਟਾਤੀ ਇਹਨਾਂ ਨੇ, ਮੰਨ ਲਓ ਸਾਢੇ ਸੱਤ ਦੀ ਰਹਿ ਗਈ।
ਓਕੇ। ਅੱਛਾ ਅੱਛਾ, ਹੁਣ
ਇਹਨਾਂ ਦੇ ਸੌ ਸਾਲ ਪੂਰੇ ਹੋਣ ਦੇ ਕਾਰਨ ਕੰਪਨੀ ਦੇ M G ਦੇ ਸਾਢੇ ਸੱਤ ਲੱਖ ਰੁਪਏ ਦੀ ਔਨ ਰੋਡ ਰਹਿ ਗਈ ਇਹ ਗੱਡੀ।
ਹਾਂ ਹਾਂ ਲੈ ਵੀ ਜੇ ਹੁਣ ਤੁਸੀਂ ਇਹ ਗੱਡੀ ਲੈਣੀ ਆ, ਤੁਹਾਨੂੰ ਪੰਜਾਹ ਹਜ਼ਾਰ ਸਸਤੀ ਮਿਲੂ। ਤੇ ਯਾਰ ਗੱਡੀ
ਹਾਲੇ ਆਪਣੇ ਪੰਜਾਬ 'ਚ ਤਾਂ ਨਹੀਂ ਮਿਲਣ ਲੱਗੀ ਇਹ?
ਪੰਜਾਬ 'ਚ ਲੁਧਿਆਣੇ ਇਹਨਾਂ ਦੇ ਸ਼ੋਰੂਮ ਨੇ M G ਦੇ।
ਓਕੇ।
ਲੁਧਿਆਣਾ ਹੋ ਗਿਆ, ਜਿਵੇਂ ਪਟਿਆਲਾ ਹੋ ਗਿਆ, ਵੱਡੇ ਸ਼ਹਿਰਾਂ 'ਚ ਸ਼ੋਰੂਮ ਹੈਗੇ ਨੇ ਇਹਨਾਂ ਦੇ।
ਹੂੰ ਹੂੰ
ਮੋਗੇ ਵੀ ਹੋਊਗਾ, ਉੱਥੇ ਮਿਲਦੀ ਆ, ਆਮ ਨਾਰਮਲੀ ਮਿਲ ਜਾਣੀ ਆ ਤੁਹਾਨੂੰ।
ਓਕੇ ਓਕੇ ਓਕੇ। ਲੈ ਵੀ ਗੱਡੀ ਅਵੇਲੇਬਲ ਹੈਗੀ ਆ ਸ਼ੋਰੂਮਾਂ ਦੇ ਵਿੱਚ। ਤੇ ਯਾਰ ਮੈਂ ਤਾਂ ਕੰਫਰਟੇਬਲ ਹੀ ਬੜੀ ਆ ਯਾਰ, ਬਹਿ ਕੇ ਦੇਖੋ ਤੁਸੀਂ ਆ ਦੇ ਬਾਈ।
ਮੂਹਰੇ ਲੈਗ ਸਪੇਸ ਬਹੁਤ ਆ ਇਹਦੇ ਵਿੱਚ ਗੱਡੀ 'ਚ।
ਹਾਂ, ਲੈਗ ਸਪੇਸ ਬੜੀ ਆ। ਆ ਬਾਕੀ <laughs> ਆ ਸਹੀ ਗੱਲ ਆ ਨਾ।
ਮੰਨ ਲਓ ਮੈਂ ਲੈਗ, ਇੱਕ ਲੈਗ ਫ੍ਰੀ ਹੈ ਮੇਰਾ, ਇੱਕ ਹੱਥ ਫ੍ਰੀ ਹੈ ਜਮਾ। ਇੱਕ ਹੱਥ ਨਾਲ ਤੇ ਇੱਕ ਪੈਰ ਨਾਲ ਮੈਂ ਗੱਡੀ ਚਲਾ ਰਿਹਾ।
ਅੱਛਾ, ਆਟੋ ਹੈ।
ਆਟੋ ਆ ਕੰਮ, ਬਸ ਰੇਸ ਤੇ ਬ੍ਰੇਕ ਹੀ ਆ ਓਨਲੀ, ਬਸ ਆਹੀ ਪੈਰ ਹੀ ਕੰਮ ਕਰਨਾ ਇਹਦੇ।
ਓਕੇ, ਹਾਂ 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 ਹਾਂ, ਸਹੀ ਆ। ਤੇ ਬਾਕੀ ਦੇਖੋ ਬਾਈ।
ਇਹਦੇ ਵਿੱਚ ਦੋ ਤਿੰਨ ਮੂਡ ਨੇਗੇ, ਜਿਵੇਂ ਸਪੋਰਟਸ ਮੂਡ ਹੋ ਗਿਆ, ਇਕੋ ਮੂਡ ਹੋ ਗਿਆ।
ਹੂੰ ਅੱਛਾ,
ਸਪੋਰਟਸ ਤੇ ਥੋੜੀ ਜਿਹੀ ਸਪੀਡ ਜ਼ਿਆਦਾ ਭੱਜ ਲੈਂਦੀ ਆ,
ਜਿਵੇਂ ਓਲਾ ਚ ਆਉਂਦਾ ਉਸ ਉਹੀ ਸਿਸਟਮ ਆ।
ਓਕੇ।
ਸਪੋਰਟਸ ਮੂਡ ਲੱਗ ਜਾਂਦਾ ਇਹਨੂੰ, ਨਾਰਮਲ ਮੂਡ ਆ ਜਾਂਦਾ ਇਹਦੇ ਵਿੱਚ ਤੇ ਇਕੋ ਮੂਡ ਆ ਜਾਂਦਾ।
ਹਾਂ ਹਾਂ, ਅੱਛਾ,
ਸਪੋਰਟਸ ਤੇ ਐਂ ਚੱਲੋ, ਮੰਨ ਲਓ ਤੁਸੀਂ ਡੇਢ ਸੌ ਕਿਲੋਮੀਟਰ ਚੱਲੂਗੀ ਤੁਹਾਡੀ, ਜਿਹੜੀ ਦੋ ਸੌ ਚੱਲਦੀ ਆ, ਵੱਧ ਬੈਟਰੀ ਡਿਸ ਡਿਸਚਾਰਜ ਹੋਊਗੀ।
ਹਾਂ ਹਾਂ।
ਤੇ ਇੱਕੋ ਮੋਡ ਤੇ ਤੁਹਾਡੀ ਦੋ ਸੌ ਕਿਲੋਮੀਟਰ ਤੁਹਾਨੂੰ ਰਨਿੰਗ ਦੀ ਐਵਰੇਜ ਦੇ ਦੂਗੀ।
ਅੱਛਾ, ਤੇ ਸਪੀਡ, ਫੁੱਲ ਸਪੀਡ ਕੀ ਹੈਗੀ?
ਫੁੱਲ ਸਪੀਡ ਇਹਦੀ ਇੱਕ ਸੌ ਪੰਜ ਆ,
ਅੱਛਾ, ਸੌ ਤੇ ਚੱਲ ਜਾਂਦੀ ਆ, ਮਤਲਬ ਕਿ ਸੌ ਇੱਕ ਸੌ।
ਸੌ ਤੇ ਆਰਾਮ ਨਾਲ, ਇੱਕ ਸੌ ਪੰਜ ਤੇ ਜਾਂਦੀ ਹੈ ਇਹ ਆਰਾਮ ਨਾਲ।
ਓਕੇ, ਮੰਨ ਲਓ ਵੀ ਸੌ ਤੇ ਤਾਂ ਤੁਸੀਂ ਆਪਾਂ ਮੰਨ ਕੇ ਚੱਲੀਏ ਵੀ ਸਪੋ
ਹਾਂਜੀ, ਮੈਂ ਇੱਕ ਸੌ ਛੇ ਤੱਕ ਮਤਲਬ ਇਹ ਲੈ ਕੇ ਗਿਆ ਸੀਗਾ, ਇੱਕ ਸੌ ਛੇ ਤੋਂ ਬਾਹਰ ਨਹੀਂ ਗਈ ਇਹ, ਇੱਕ ਸੌ ਛੇ ਤੱਕ ਹੀ ਹੈ।
ਓਕੇ। ਲੈ ਵੀ ਕਰ ਲਈਏ ਟਰਨ ਹੁਣ ਆਪਾਂ। ਤੇ ਬਾਈ ਬੜੀ ਘੈਂਟ ਚੀਜ਼ ਲੱਗੀ ਯਾਰ ਤੁਹਾਨੂੰ ਅਸੀਂ। ਤੇ ਬਾਕੀ ਚਾਰ ਸੀਟਰ ਹੈਗੀ ਬਾਈ, ਦੋ ਸੀਟਰ ਤੇ ਦੋ ਪਿੱਛੇ ਸੀਟਾਂ, ਬੜੀਆਂ ਆਰਾਮ ਨਾਲ
ਪੂਰਾ ਘੈਂਟ ਜਗ੍ਹਾ
ਆਰਾਮ ਨਾਲ ਇਹ
ਬੰਦਾ ਬਹਿੰਦਾ।
ਪੂਰੀ ਖੁੱਲੀ ਆ ਯਾਰ।
ਮਤਲਬ ਛੇ ਫੁੱਟ ਦਾ ਬੰਦਾ ਪੂਰਾ ਵਧੀਆ ਬੈਠਦਾ।
ਟਾਵਰ ਨਾਲ ਬੈਠਾ ਮੈਂ
ਸੀਟ ਟੌਰ ਨਾਲ ਬੈਠਾ
ਹੈੱਡ ਸਪੇਸ ਉਹਦਾ
ਪੂਰਾ।
ਹੈ, ਕੀ ਬਾਤ ਹੈ।
ਇਹਨਾਂ ਦਾ ਆਪਣੇ ਵਾਲੇ ਹੋਂਡਾ ਦੀ ਸਪੇਸ ਨਹੀਂ।
ਉਹ ਚ ਵੀ ਲੱਤਾਂ ਅੜਦੀਆਂ ਨੇ ਬਾਈ।
ਹੈੱਡ ਹੈੱਡ ਸਪੇਸ ਪੂਰਾ ਵਧੀਆ ਹੈਗਾ।
ਹਾਂ ਯਾਰ, ਆ ਦੇਖੋ ਬਾਈ, ਹੁਣ ਜਿਵੇਂ ਤਕਰੀਬਨ ਛੇ ਫੁੱਟ ਹਾਈਟ ਆ ਵੀਰੇ ਦੀ, ਤੁਸੀਂ ਦੇਖੋ ਯਾਰ ਉੱਪਰ ਬਹੁਤ ਸਪੇਸ ਪਈ ਹੈਗੀ। ਤੇ ਬਾਕੀ ਯਾਰ ਕੰਫਰਟੇਬਲ ਬਹੁਤ ਹੈਗੀ, ਮੈਂ ਤਾਂ ਹੈਰਾਨ ਆ ਯਾਰ।
ਜਿਵੇਂ ਭਰਾ ਉਹ ਪੰਪ ਜਿਹਾ ਲਾਉਂਦੇ ਨਾ,
ਮੈਂ ਕਹਿੰਦਾ ਯਾਰ
ਵੈਸੇ ਇਹ ਤੁਹਾਨੂੰ ਰੁਪਈਆ
ਛੇਤੀ ਨਹੀਂ ਚਾਰਜ।
ਹੈ ਹਾਂ ਅੱਛਾ,
ਕਿਲੋਮੀਟਰ ਪੈਂਦੀ ਆ ਗੱਡੀ। ਮੰਨ ਲਓ ਜੇ ਆਪਾਂ ਦੋ ਸੌ ਕਿਲੋਮੀਟਰ ਜਾਣਾ, ਤੁਹਾਡਾ ਦੋ ਸੌ ਰੁਪਈਆ ਹੀ ਖਰਚਾ ਆਊਗਾ।
ਓਕੇ,
ਖਰਚਾ ਕੁਝ ਨਹੀਂ ਹੈਗਾ ਇਹਦਾ, ਮਤਲਬ ਘਰੇ ਲੋਕਲ ਚਲਾਉਣ ਵਾਸਤੇ ਆਪਾਂ ਨੂੰ।
ਹਾਂ,
ਮੈਂ ਇਹ ਲੋਕਲ ਚਲਾਉਣ ਵਾਸਤੇ ਹੀ ਲੈ ਕੇ ਦਿੱਤੀ ਹੈ, ਫਾਦਰ ਸਾਹਿਬ ਨੂੰ ਗਿਫਟ ਕੀਤੀ ਹੈ।
ਓਕੇ ਓਕੇ ਓਕੇ, ਗਿਫਟ।
ਹਾਂ,
ਅੱਛਾ, ਤੇ ਬਾਈ ਆਪਣਾ ਕੀ ਕੰਮ ਕਾਰ ਆ ਵੈਸੇ?
ਆਪਣਾ ਟੂਲ ਐਂਡ ਡਾਈ ਦਾ ਕੰਮ ਹੈ ਜੀ,
ਅੱਛਾ, ਟੂਲ ਐਂਡ ਡਾਈ, ਤੇ ਬਰਨਾਲੇ ਦੇ ਵਿੱਚ ਹੀ ਆ।
ਬਰਨਾਲੇ ਧਨੌਲਾ ਰੋਡ, ਬਰਨਾਲੇ ਦੇ ਵਿੱਚ ਹੀ ਹੈ, ਧਨੌਲਾ ਰੋਡ ਤੇ।
ਲੈ ਵੀ ਵੀਰ ਹੋਣਾ ਤੋਂ,
ਚੁਗਾਠਾਂ ਦੀਆਂ ਡਾਈਆਂ ਆਪਾਂ ਮੇਨ ਤਿਆਰ ਕਰਦੇ ਹਾਂ, ਸਭ ਤੋਂ ਪੁਰਾਣੇ ਆ ਇਸ ਲਾਈਨ ਦੇ ਵਿੱਚ।
ਲੈ ਵੀ ਵੀਰ ਵੀਰ ਹੋਣਾ ਦਾ ਚਗਾਠਾਂ ਦਾ ਟੂਲ ਐਂਡ ਡਾਈ ਦਾ ਕੰਮ ਆ ਬਰਨਾਲੇ ਜਦੋਂ ਤੁਸੀਂ I T ਚੌਂਕ ਤੋਂ ਆਪਾਂ ਧਨੌਲਾ ਰੋਡ ਨੂੰ ਆਵਾਂਗੇ, ਐਮ ਆਰ ਐਫ ਜਿਹੜਾ ਸ਼ੋਰੂਮ ਹੁੰਦਾ ਸੀ ਟਾਇਰਾਂ ਦਾ, ਉਹ ਉਹਦੇ ਬਿਲਕੁਲ ਨਾਲ ਆ।
ਜਿਹੜੇ ਵੀ ਚੁਗਾਠ ਦਾ ਕੰਮ ਕਰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ। ਸ਼ਹਿਰ ਕੰਨੀ ਨੂੰ, ਉਹਦੇ ਜਮਾ ਨਾਲ ਕੰਧ ਨਾਲ
ਤੇ ਬਾਈ ਕੋਲੇ ਇਹ ਗੱਡੀ ਅੱਜ ਅਸੀਂ ਯਾਰ ਬਾਹਰ ਖੜੀ ਦੇਖ ਲਈ। ਤੇ ਬਾਈ ਹੁਣਾਂ ਦਾ ਉਹ ਵੀ ਕੰਮ ਆ, ਤੁਸੀਂ ਇੱਥੋਂ ਬਾਈ ਟੂਲ ਐਂਡ ਡਾਈ, ਜੋ ਜੇ ਕਿਸੇ ਵੀ ਵੀਰ ਨੂੰ ਚੁਗਾਠਾਂ ਦੇ ਵਿੱਚ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਤੁਸੀਂ ਬਾਈ ਦਾ ਹੇਠ ਦਿੱਤਾ ਕੰਟੈਕਟ ਹੈਗਾ ਜਿਹੜਾ, ਉਹਦੇ ਉੱਪਰ ਵੀ ਕੰਟੈਕਟ ਕਰ ਸਕਦੇ ਹੋ, ਠੀਕ ਆ।
ਸੰਪਰਕ ਕਰ।
ਤੇ ਬਾਕੀ ਤੁਸੀਂ ਯਾਰ ਗੱਡੀ ਦੇਖੋ, ਮੈਂ ਤਾਂ ਗੱਡੀ ਦਾ ਯਾਰ ਫੈਨ ਹੋ ਗਿਆ ਬਾਈ।
ਆ ਏਸੀ ਚੱਲੀ ਜਾਂਦਾ ਇਹਦਾ ਹੁਣ।
ਓਕੇ, ਇਹ ਸੀ
ਏਸੀ ਦੀ ਬਲੋਰ ਦੀ ਸਪੀਡ ਆਪਾਂ ਵਧਾ ਵੀ ਸਕਦੇ ਹਾਂ, ਆਵਾਜ਼ ਆਊਗੀ ਜਿਵੇਂ ਆਪਾਂ ਆਮ
ਹਾਂ ਹਾਂ,
ਬੱਲੇ ਬੱਲੇ ਬੱਲੇ, ਇਹ ਤਾਂ ਤੇਜ਼ ਹੀ ਬੜਾ ਯਾਰ।
ਨਾਰਮਲ ਗੱਡੀਆਂ।
ਆਹ ਤਾਂ ਬਾਬੇ ਰਾਮ ਦਾ ਇੱਕ ਚੀਜ਼ ਆ ਯਾਰ। ਆਹ ਤਾਂ ਯਾਰ ਇੰਟੀਰੀਅਰ ਹੀ ਬੜਾ, ਮੈਨੂੰ ਤਾਂ ਇੰਟੀਰੀਅਰ ਦਾ ਫੈਨ ਹੋ ਗਿਆ ਯਾਰ ਮੈਂ ਬਾਬੇ।
ਆ ਏਸੀ ਚੱਲਦਾ।
ਆਹ ਤਾਂ ਯਾਰ ਬੜੀ ਅੱਛਾ ਸਪੀਕਰ ਵੀ ਆ।
ਫਰੰਟ ਤੇ ਕੋਈ ਮਰਜ਼ੀ ਰੱਖ ਲੈ ਤੂੰ ਯਾਰ।
ਇਹ ਇੰਗਲੈਂਡ ਦੀ ਕੰਪਨੀ ਹੈ M G, ਬਾਹਰਲੀ ਕੰਪਨੀ ਹੈ।
ਓਕੇ, ਹਾਂਜੀ ਹਾਂਜੀ ਬਾਈ, ਉਹ ਤਾਂ ਆਪਾਂ ਇਹਦੇ ਬਾਰੇ ਨਾ ਇਹਨਾਂ ਦੀ ਗਲੋਸਟਰ ਦੇਖ ਕੇ ਆਇਆ ਸੀ ਮੈਂ, ਤੇ ਉਹਦੇ ਤੇ ਕੀਤੀ ਸੀ ਉਹਨਾਂ ਦੀ ਮੈਂ ਰਿਵਿਊ ਉਹਦੇ ਤੇ ਵੀ।
ਹਾਂਜੀ,
ਤੇ ਯਾਰ ਬਹੁਤ ਘੈਂਟ ਲੱਗੀ ਬਾਈ। ਤੇ ਬਾਕੀ ਬਾਈ ਦਾ ਨੇਚਰ ਵੀ ਬਹੁਤ ਘੈਂਟ ਲੱਗਿਆ ਸਾਨੂੰ ਯਾਰ। ਪਹਿਲਾਂ ਤਾਂ ਸਾਨੂੰ ਐਂ ਸੀਗਾ ਵੀ ਯਾਰ ਬਾਈ ਨੇ ਆਪਾਂ ਨੂੰ ਟਾਈਮ ਨਹੀਂ ਦੇਣਾ ਹੈਗਾ, ਅਸੀਂ ਤਾਂ ਬਸ ਤੁਰੇ ਜਾਂਦੀ ਖੜ ਗਏ। ਤੇ ਬਾਈ ਦਾ ਯਾਰ ਨੇਚਰ ਵੀ ਬਹੁਤ ਸੋਹਣਾ ਲੱਗਿਆ।
ਬਾਈ ਝੂਟਾ ਵੀ ਦਵਾ ਲਿਆ ਆਪਾਂ ਨੂੰ।
ਅਸੀਂ ਤਾਂ ਮਾੜਾ ਜਿਹਾ ਕਿਹੀ ਸੀ ਬਾਈ ਨੂੰ ਵੀ ਯਾਰ ਦਿਖਾ ਦਿਓ ਬਾਈ ਬਣ ਕੇ ਗੱਡੀ ਸਾਨੂੰ ਚਲਾ ਚਲੂ ਕੇ, ਤੇ ਬਾਈ ਕਹਿੰਦਾ ਆਜੋ ਤੁਹਾਨੂੰ ਝੂਟਾ ਦਵਾ ਲਿਆਉਣੇ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਹਨਾ।
thank you ਵੀਰੇ।
ਇੱਕ ਭਰਾ ਜਿਵੇਂ ਪੰਪ ਲਾ ਪੰਪ ਚਲਾਉਣਾ ਨਾ ਛੇਤੀ ਹੁੰਦੀ ਹੋਊ ਜਿਵੇਂ ਉਹ ਚਾਰਜਿੰਗ ਵਾਲੇ ਨੇ
ਤੇ
ਨਹੀਂ ਜੀ, ਉਹ ਉਹਨਾਂ ਦੇ ਚੀਜ਼ ਨਹੀਂ ਕੰਮ ਕਰਦੀ ਹੈਗੀ ਗੀ।
ਹੁਣ। ਠੀਕ ਹੈ,
ਹੂੰ
ਉਹ ਗੱਡੀਆਂ ਮਤਲਬ ਹੈਵੀ ਚਾਰਜਰ ਹੁੰਦੇ ਆ ਉਹਨਾਂ ਦੇ,
ਓਕੇ।
ਓਕੇ,
ਤੇ ਇਹਨਾਂ ਦੇ ਨਾਰਮਲ ਚਾਰਜ ਕਰਕੇ ਆਪਾਂ ਘਰੇ ਤੇ ਦੁਕਾਨ ਤੇ ਲਾ ਸਕਦੇ ਹਾਂ ਚਾਰਜ।
ਅੱਛਾ ਸਟੀਅਰਿੰਗ ਦੇ ਉੱਪਰ ਵੀ ਕੰਟਰੋਲ ਆ। ਤੇ
ਕੰਟਰੋਲ ਆ ਆਵਾਜ਼
ਆਹ ਪਿਆ ਚਾਰਜਰ,
ਸਕਰੀਨ ਦੇ ਵਿੱਚ ਕੀ ਕੀ ਚੀਜ਼ਾਂ ਆ ਰਹੀਆਂ ਨੇ?
ਦਾ। ਸਕਰੀਨ ਦੇ ਵਿੱਚ ਇਹਦੀ ਬਸ ਸਪੀਡ ਉਹ ਆ ਜਾਂਦੀ ਹੈ, ਐਫ ਐਮ ਦੇ ਉਹ ਆ ਜਾਂਦਾ, ਤੇ ਬੈਟਰੀ ਚਾਰਜ ਆ ਜਾਂਦੀ ਕਿੰਨੇ ਪਰਸੈਂਟ ਹੈ ਜੀ ਤੇ ਕਿੰਨੇ ਕਿਲੋਮੀਟਰ ਚੱਲ ਜੂਗੀ ਤੁਹਾਡੀ ਉਨੇ
ਓਕੇ, ਠੀਕ ਆ
ਆ ਚਾਰਜਰ ਵੀ ਦਿਖਾਈ ਦੇ ਨਾਲੇ।
ਪਰਸੈਂਟ ਬੈਟਰੀ।
ਠੀਕ ਆ। ਅੱਛਾ ਚਾਰਜਰ ਵੀ ਆ, ਆਹ ਚਾਰਜਰ ਪਿਆ
ਆਹ ਜੀ ਚਾਰਜਰ ਆ।
ਚਾਰਜਰ ਵੀ ਪਿਆ ਜੀ ਇਹਦਾ ਵਿੱਚ ਹੀ,
ਬਾਈ ਸਕੂਟਰੀ ਵਾਲਾ, ਜਿਵੇਂ ਆਪਾਂ ਕਹਿ ਲਈਏ ਹਨਾ ਵੀ ਇੱਕ, ਹਾਂ ਆਹ ਚਾਰਜਰ ਆ।
ਵਿੱਚ ਹੀ ਚਾਰਜਰ ਰੱਖਦੇ ਨਾ ਨਾਰਮਲ।
ਤੇ ਲੈ ਵੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਵੀਰੇ। ਤੇ ਬਾਕੀ ਆਜੋ ਤੁਹਾਨੂੰ ਹੋਰ ਦਿਖਾਉਣੇ ਆ ਸਾਈਡ ਤੋਂ। ਆਹ ਦੇਖੋ ਯਾਰ, ਬਾਹਲੀ ਜ਼ਿਆਦਾ ਘੈਂਟ ਲੱਗੀ ਯਾਰ ਗੱਡੀ ਸਾਨੂੰ ਬਹੁਤ ਯਾਰ। ਤੇ ਬਾਕੀ ਇੱਕ ਚੀਜ਼ ਹੋਰ ਦੱਸ ਦਈਏ ਵੀ ਜਿੱਥੋਂ ਤੁਸੀਂ ਗੱਡੀ ਇਹ ਲਓਗੇ, ਰਜਿਸਟ੍ਰੇਸ਼ਨ ਉੱਥੋਂ ਦੀ ਆ। ਬਾਈ ਹੁਣਾਂ ਨੂੰ ਚੰਡੀਗੜ੍ਹੋਂ ਮਿਲੀ ਆ ਤਾਂ ਚੰਡੀਗੜ੍ਹ ਦਾ ਹੀ ਨੰਬਰ ਲੱਗਿਆ ਹੈਗਾ, ਠੀਕ ਹੈ ਨਾ।
ਕੋਈ ਬੁਕਿੰਗ ਤਾਂ ਨਹੀਂ ਸੀ ਭਰਾ ਤੇ?
ਨਹੀਂ, ਬੁਕਿੰਗ ਨਹੀਂ ਹੈਗੀ ਸੀ।
ਤੇ ਜੇ ਮੰਨ ਲਓ ਜੇ ਆਪਾਂ ਲੁਧਿਆਣੋਂ ਲੈਂਦੇ ਹਾਂ ਤਾਂ ਲੁਧਿਆਣੇ ਦਾ ਨੰਬਰ ਲੱਗੂਗਾ।
ਲੁਧਿਆਣੇ ਦਾ ਲੈ ਲਓ, ਚਾਹੇ ਆਪਾਂ ਬਰਨਾਲੇ ਦਾ ਵੀ ਨੰਬਰ ਲੈ ਸਕਦੇ ਹਾਂ। ਉਹ ਆਪਾਂ ਨੂੰ ਬਰਨਾਲੇ ਦਾ, ਹਾਂਜੀ, ਆਧਾਰ ਕਾਰਡ ਬਰਨਾਲੇ ਦਾ ਦੇ ਕੇ ਬਰਨਾਲੇ ਦਾ ਨੰਬਰ ਲਾ।
ਓਕੇ, ਉਹ ਤਾਂ ਚਲੋ ਹਾਂ ਓਕੇ। ਸੋ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਵੀਰੇ।
ਓਕੇ ਭਰਾ।
ਤੇ ਗੱਡੀ ਬਾਈ ਬੜੀ ਘੈਂਟ ਲੱਗੀ, ਤੇ ਸ਼ੇਅਰ ਕਰ ਦਿਓ ਲੈ ਵੀ ਵੀਡੀਓ ਚੰਗਾ।